ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਸਰਬਜੀਤ ਕੌਰ। ਅੱਜ ਦੀ ਕੜੀ ਵਿੱਚ ਤੁਸੀਂ ਸੁਣੋਗੇ ਵੱਖ-ਵੱਖ ਵਿਸ਼ਿਆਂ ਤੇ ਗੱਲਬਾਤ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਸ਼ੁਰੂ ਤੋਂ ਹੀ ਦੇਸ਼ ਵਾਸੀਆਂ ਨੂੰ ਸਵਦੇਸ਼ੀ ਅਪਣਾਉਣ ਦੀ ਅਪੀਲ ਕੀਤੀ ਜਾ ਰਹੀ ਹੈ। ਸ਼੍ਰੀ ਮੋਦੀ ਨੇ ਦੇਸ਼ ਵਾਸੀਆਂ ਨੂੰ ਭਾਰਤ ਵਿੱਚ ਹੀ ਬਣੇ ਉਤਪਾਦਾਂ ਨੂੰ ਖਰੀਦਣ ਲਈ ਵੋਕਲ ਫਾਰ ਲੋਕਲ ਦਾ ਮੰਤਰ ਦਿੱਤਾ। ਇਸ ਵਾਰ ਦੇ ਮਨ ਕੀ ਬਾਤ ਪ੍ਰੋਗਰਾਮ ਦੇ ਇੱਕ ਸੌ ਛੱਬੀਵੇਂ ਐਪੀਸੋਡ 'ਚ ਵੀ ਸ਼੍ਰੀ ਮੋਦੀ ਨੇ ਕਿਹਾ ਕਿ ਦੇਸ਼ ਨੂੰ ਵੋਕਲ ਫਾਰ ਲੋਕਲ ਦੇ ਮੰਤਰ ਨਾਲ ਅੱਗੇ ਵਧਣਾ ਹੋਏਗਾ। ਪ੍ਰਧਾਨ ਮੰਤਰੀ ਨੇ ਕਿਹਾ ਕਿ ਤਿਉਹਾਰਾਂ ਦੌਰਾਨ ਦੇਸ਼ ਵਾਸੀਆਂ ਨੂੰ ਸਵਦੇਸ਼ੀ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ।
आने वाले दिनों में एक के बाद एक त्योहार और खुशियां आने वाली हैं। हर पर्व पर हम खरीदारी भी खूब करते हैं और इस बार तो जीएसटी बचत उत्सव भी चल रहा है। अगर हम ठान लें कि इस बार त्योहार सिर्फ स्वदेशी चीजों से ही मनाएंगे तो देखिएगा हमारे उत्सव की रौनक कई गुना बढ़ जाएगी। वोकल फॉर लोकल को खरीदारी का मंत्र बना दीजिए।
ਪ੍ਰਧਾਨ ਮੰਤਰੀ ਵੱਲੋਂ ਦਿਖਾਏ ਸਵਦੇਸ਼ੀ ਅਪਣਾਉਣ ਦੇ ਰਾਹ ਤੇ ਚਲਦਿਆਂ ਖੇਤੀ ਵਿਰਾਸਤ ਮਿਸ਼ਨ ਫਰੀਦਕੋਟ ਤੋਂ ਰੂਪਸੀ ਗਰਗ ਨੇ ਦੱਸਿਆ ਕਿ ਕਿਵੇਂ ਸਵਦੇਸ਼ੀ ਅਪਣਾਉਣਾ ਸਥਾਨਕ ਕਾਰੀਗਰਾਂ ਨੂੰ ਮਜ਼ਬੂਤ ਬਣਾ ਸਕਦਾ ਹੈ।
ਮੇਰਾ ਨਾਮ ਰੂਪਸੀ ਗਰਗ। ਖੇਤੀ ਵਿਰਾਸਤ ਮਿਸ਼ਨ ਕੁਦਰਤੀ ਖੇਤੀ ਨੂੰ ਪ੍ਰਮੋਟ ਕਰਦਾ ਹੈ ਤੇ ਜਿਹੜੇ ਸਾਡੇ ਲੋਕਲ ਲਾਈਵਲੀਹੁੱਡਸ ਹੈ, ਉਹਨਾਂ ਦੇ ਉੱਤੇ ਅੱਗੇ ਕੰਮ ਕਰਨਾ, ਇਹ ਸਾਰਾ ਦੇਖਦਾ ਹੈ। ਇਸੇ ਕੜੀ ਦੇ ਵਿੱਚ ਅਸੀਂ ਦੇਸੀ ਕਪਾਹ, ਨਰਮਾ ਕਿਸਾਨਾਂ ਤੋਂ ਉਗਵਾ ਕੇ ਉਹਦੀ ਪੂਰੀ ਪ੍ਰੋਸੈਸਿੰਗ ਪਿੰਡਾਂ 'ਚ ਕਰਵਾਉਂਦੇ ਹਾਂ, ਤੇ ਜੇ ਅਸੀਂ ਆਪਣੇ ਲੋਕਲ ਬਣੇ ਹੋਏ ਕਾਰੀਗਰਾਂ ਤੋਂ ਖਰੀਦਾਂਗੇ ਤਾਂ ਉਹਨਾਂ ਦਾ ਆਤਮ ਵਿਸ਼ਵਾਸ ਵੀ ਵਧੇਗਾ, ਤਾਂ ਸਾਡਾ ਦੇਸ਼ ਐਮਪਾਵਰ ਹੋਏਗਾ।
ਮੋਹਾਲੀ ਤੋਂ ਸ਼੍ਰੀਮਤੀ ਰਾਜ ਨੇ ਦੱਸਿਆ ਕਿ ਉਹ ਤਿਉਹਾਰਾਂ ਦੌਰਾਨ ਕਿਵੇਂ ਦੇਸ਼ ਵਿੱਚ ਹੀ ਬਣੀਆਂ ਵਸਤਾਂ ਖਰੀਦਣਗੇ।
ਮੇਰਾ ਨਾਮ ਰਾਜ ਹੈ ਔਰ ਮੈਂ ਮੋਹਾਲੀ ਦੇ ਰਹਿਣ ਵਾਲੀ ਹਾਂ। ਮੈਂ ਦੱਸਣਾ ਚਾਹੁੰਦੀ ਹਾਂ, ਜਿਹੜਾ ਮੋਦੀ ਜੀ ਨੇ ਵੋਕਲ ਫੋਰ ਲੋਕਲ ਦਾ ਨਾਅਰਾ ਦਿੱਤਾ ਸੀ, ਉਹਦੇ ਨਾਲ ਸਾ- ਉਹਨਾਂ ਦਾ ਸਾਥ ਦੇਵਾਂਗੇ। ਬਹੁਤ ਵਧੀਆ ਗੱਲ ਹੈ। ਅਸੀਂ ਆਪਣੇ ਦੇਸ਼ ਦਾ ਪੈਸਾ ਆਪਣੇ ਦੇਸ਼ ਵਿੱਚ ਹੀ ਰੱਖੀਏ ਤੇ ਸਾਨੂੰ ਜ਼ਿਆਦਾ ਫਾਇਦਾ ਹੋਏਗਾ। ਜਿੱਥੇ ਅੱਜ ਕੱਲ੍ਹ ਤਿਉਹਾਰ ਆ ਰਹੇ ਨੇ, ਜਿੱਦਾਂ ਦੀਵਾਲੀ ਵੀ ਆ ਰਹੀ ਹੈ, ਕਰਵਾ ਚੌਥ ਆ ਰਿਹਾ, ਕਿ ਸਜਾਵਟ ਦਾ ਸਮਾਨ ਹੁੰਦਾ ਹੈ, ਲੋਕੀ ਸਮਾਨ ਖਰੀਦਦੇ ਨੇ। ਇੰਡੀਆ ਦਾ ਬਣਿਆ ਸਮਾਨ ਹੀ ਖਰੀਦਦੇ ਹੋ ਤਾਂ ਕਿ ਆਪਣਾ ਪੈਸਾ ਆਪਣੇ ਦੇਸ਼ ਵਿੱਚ ਹੀ ਰਹੇ।
ਮੈਂ doctor Rajiv Manhas, Baba Farid University of Health Sciences Faridkot ਤੋਂ। ਸਵਦੇਸ਼ੀ ਪ੍ਰੋਡਕਟਸ ਨੂੰ ਖਰੀਦ ਕੇ ਅਸੀਂ ਨਾ ਸਿਰਫ ਆਪਣੇ ਤਿਉਹਾਰਾਂ ਨੂੰ ਖੁਸ਼ਹਾਲ ਬਣਾਉਂਦੇ ਹਾਂ, ਸਗੋਂ ਸਥਾਨਕ ਕਾਰੀਗਰਾਂ ਅਤੇ ਉਦਯੋਗਿਕ ਸੰਸਥਾਵਾਂ ਨੂੰ ਵੀ ਮਜ਼ਬੂਤ ਕਰਦੇ ਹਾਂ। ਮਿੱਟੀ ਦੇ ਦੀਏ, ਘਰੇਲੂ ਮਠਿਆਈਆਂ ਅਤੇ ਦੇਸ਼ੀ ਪ੍ਰੋਡਕਟਸ ਨਾਲ ਮਨਾਏ ਤਿਉਹਾਰ ਹੀ ਅਸਲੀ ਰੌਣਕ ਲਿਆਉਂਦੇ ਹਨ। ਆਓ ਸਭ ਮਿਲ ਕੇ ਕਹੀਏ, Made in India, pride of India.
ਸਰਕਾਰ ਨੇ ਹਾਲ ਹੀ ਵਿੱਚ ਜੀਐਸਟੀ ਸਿਲਸਿਲੇ 'ਚ ਸੁਧਾਰ ਕਰਦਿਆਂ ਟੈਕਸ ਦਰਾਂ 'ਚ ਅਹਿਮ ਕਟੌਤੀਆਂ ਕੀਤੀਆਂ ਨੇ।
ਤਿਉਹਾਰਾਂ ਦੌਰਾਨ ਜੀਐਸਟੀ ਦਰਾਂ ਘਟਣ ਸਦਕਾ ਲੋਕਾਂ 'ਚ ਖਰੀਦਦਾਰੀ ਲਈ ਕਾਫੀ ਉਤਸ਼ਾਹ ਹੈ। ਜਿੱਥੇ ਘਰੇਲੂ ਵਸਤਾਂ ਉੱਪਰ ਜੀਐਸਟੀ ਘਟਣ ਅਤੇ ਉਹਨਾਂ ਦੇ ਸਸਤੇ ਹੋਣ ਨਾਲ ਸਵਾਣੀਆਂ ਖੁਸ਼ ਨੇ, ਉੱਥੇ ਹੀ ਹੋਰ ਆਮ ਲੋਕਾਂ ਤੇ ਵਪਾਰੀਆਂ ਦੇ ਚਿਹਰੇ ਤੇ ਵੀ ਰਾਹਤ ਦੇਖਣ ਨੂੰ ਮਿਲ ਰਹੀ ਹੈ।
ਨਾਮ ਰਜੇਸ਼ ਕੁਮਾਰ ਹੈ ਜੀ, ਮੈਂ ਮੋਹਾਲੀ ਤੋਂ ਬੋਲ ਰਿਹਾ। ਜੀਐਸਟੀ ਘਟਿਆ ਏ, ਸਭ ਤੋਂ ਪਹਿਲਾਂ ਤਾਂ ਮੈਨੂੰ ਆਪਣੀ ਲਾਈਫ ਇੰਸ਼ੋਰੈਂਸ ਦੇ ਪ੍ਰੀਮੀਅਮ 'ਚ ਫਰਕ ਪੈ ਗਿਆ। ਮਤਲਬ ਅਸੀਂ ਸੋਚ ਹੀ ਨਹੀਂ ਸਕਦੇ ਤੇ ਕਦੇ ਟੈਕਸ ਘਟ ਵੀ ਸਕਦਾ ਹੈ, ਕਿਉਂਕਿ ਅਸੀਂ ਅੱਜ ਤੱਕ ਹਮੇਸ਼ਾ ਟੈਕਸ ਵੱਧਦਾ ਹੀ ਦੇਖਿਆ ਹੈ। ਹੁਣ ਮਕਾਨ ਦੀ ਗੱਲ ਸੋਚੋ ਤੁਸੀਂ, ਮਕਾਨ ਦੇ ਵਿੱਚ ਹੁਣ ਸੀਮਿੰਟ ਹੀ ਸਾਡਾ ਸੱਤ ਅੱਠ ਸੌ ਥੈਲਾ ਲੱਗ ਜਾਂਦਾ ਇੱਕ ਮਕਾਨ ਬਣਾਉਣ ਲੱਗਦੇ। ਹੁਣ ਮੈਂ ਆਪਣੀ ਜ਼ਿੰਦਗੀ ਦੇ ਜਦੋਂ ਮਕਾਨ ਬਣਾਉਣ ਲੱਗਿਆ ਤਾਂ ਤਾਂ ਉਸ ਵਿੱਚ ਵੀ ਮਕਾਨ ਲਾ ਲਓ, ਸਰੀਆ ਲਾ ਲਓ ਤੇ ਹੋਰ ਚੀਜ਼ਾਂ 'ਚ ਲਾ ਕੇ ਤਕਰੀਬਨ ਅੱਸੀ ਤੇ ਨੱਬੇ ਹਜ਼ਾਰ ਰੁਪਏ ਦਾ ਪ੍ਰੀਮੀਅਮ ਦਾ ਫਰਕ ਪੈ ਗਿਆ ਬਜਟ ਦਾ। ਜਿਹੜੇ ਆਮ ਆਦਮੀ ਮੀਡੀਅਮ ਫੈਮਿਲੀ ਹੈ, ਉਹਦੇ ਵਾਸਤੇ ਤਾਂ ਇੱਕ ਇਹ ਜ਼ਿੰਦਗੀ ਦਾ ਸੁਪਨਾ ਹੀ ਸੱਚ ਹੋਇਆ ਹੈ।
ਮੈਂ ਅਨਿਲ ਮਹਾਜਨ। ਕੇਂਦਰ ਸਰਕਾਰ ਨੇ ਜਿਹੜੀ ਜੀਐਸਟੀ 'ਚ ਕਮੀ ਕੀਤੀ ਹੈ, ਉਹਦੇ ਲਈ ਮੈਂ ਮੋਦੀ ਸਰਕਾਰ ਦਾ ਬਹੁਤ-ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਉਣ ਵਾਲੀ ਦੀਵਾਲੀ ਵਪਾਰੀ ਵਰਗ ਲਈ ਤੇ ਆਮ ਗ੍ਰਾਹਕ ਲਈ ਬਹੁਤ ਹੀ ਖੁਸ਼ਹਾਲੀ ਭਰੀ ਲਿਆਂਦੀ ਹੈ। ਇਹਦੇ ਨਾਲ ਬਿਜ਼ਨਸ 'ਚ ਬਹੁਤ ਜ਼ਿਆਦਾ ਬੂਸਟ ਮਿਲੇਗਾ ਤੇ ਆਮ ਲੋਕਾਂ ਨੂੰ ਕੋਈ ਵੀ ਐਲਈਡੀ ਜਾਂ ਏਸੀ ਖਰੀਦਦਾ, ਉਹਨੂੰ ਘੱਟ ਤੋਂ ਘੱਟ ਤਿੰਨ ਹਜ਼ਾਰ ਰੁਪਏ ਦਾ ਤੇ ਮੈਕਸਿਮਮ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਦਾ ਬੈਨੀਫਿਟ ਮਿਲੇਗਾ ਤੇ ਰੇਟ ਘਟ ਰਿਹਾ ਵਾ ਤੇ ਸੇਲ ਤੇ ਵਧਣੀ ਵਧਣੀ ਹੈ।
ਰਜੇਸ਼ ਕੁਮਾਰ ਫਾਜ਼ਿਲਕਾ ਤੋਂ ਬੋਲ ਰਿਹਾ। ਕੇਂਦਰ ਸਰਕਾਰ ਨੇ ਜੋ ਜੀ ਐਸ ਟੀ ਦੇ ਰੇਟ ਘਟਾਏ ਨੇ, ਖਾਸ ਕਰਕੇ ਇਲੈਕਟ੍ਰੋਨਿਕ ਗੁੱਡਸ ਅਤੇ ਆਟੋਮੋਬਾਈਲ ਅਤੇ ਜੋ ਘਰੇਲੂ ਜ਼ਰੂਰਤਾਂ ਦੇ, ਉਹਨਾਂ ਦਾ ਲੋਕਾਂ ਨੂੰ ਬਹੁਤ ਜ਼ਿਆਦਾ ਬੈਨੀਫਿਟ ਹੋ ਰਿਹਾ। ਆਉਣ ਵਾਲੇ ਤਿਉਹਾਰੀ ਸੀਜ਼ਨ 'ਤੇ ਦੇਖਦੇ ਹੋਏ ਲੋਕਾਂ ਦੀ ਸ਼ੋਪਿੰਗ ਵਿੱਚ ਬਹੁਤ ਜ਼ਿਆਦਾ ਬੱਚਤ ਹੋਏਗੀ ਅਤੇ ਖਾਸ ਕਰਕੇ ਜੋ ਮੱਧ ਵਰਗੀ ਪਰਿਵਾਰ ਇਸ ਸ਼ੋਪਿੰਗ ਵਿੱਚ ਜ਼ਿਆਦਾ ਪਾਰਟੀਸਪੇਟ ਕਰਦੇ ਨੇ ਅਤੇ ਉਹਨਾਂ ਵਾਸਤੇ ਇਹ ਬਹੁਤ ਰਾਹਤ ਵਾਲੀ ਖਬਰ ਹੈ।
ਹਾਂਜੀ, ਮੈਂ ਕਪਿਲ ਦੇਵ ਪਠਾਨਕੋਟ ਤੋਂ। ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਖਾਸ ਕਰਕੇ ਖਰੀਦਦਾਰੀ ਦੀ ਜਿਹੜੀ ਡਿਮਾਂਡ ਹੁੰਦੀ ਹੈ, ਉਹ ਜ਼ਿਆਦਾ ਹੁੰਦੀ ਹੈ। ਜਿਹੜੀ ਸਰਕਾਰ ਨੇ ਅਠਾਈ ਪਰਸੈਂਟ ਤੋਂ ਅਠਾਰਾਂ ਪਰਸੈਂਟ ਜੀਐਸਟੀ ਕੀਤੀ ਹੈ ਔਰ ਜਿਹੜਾ ਬਾਰਾਂ ਪਰਸੈਂਟ ਤੋਂ ਪੰਜ ਪਰਸੈਂਟ ਕੀਤੀ ਹੈ, ਘੱਟ ਹੋਣ ਨਾਲ ਲੋਕਾਂ ਵਿੱਚ ਕਾਫੀ ਉਤਸ਼ਾਹ ਹੈ। ਜਿੱਦਾਂ electronic item, two wheeler item ਹੈ, ਇਹ ਲੋਕੀ ਖਰੀਦ ਸਕਦੇ ਨੇ ਔਰ ਆਪਣੇ ਸਾਰੇ ਸੁਪਨਿਆਂ ਨੂੰ ਸਾਕਾਰ ਕਰ ਸਕਦੇ ਨੇ।
Bhushan Bansal, Advocate, District President, Tax Bar Association, Faridkot. ਦੋ ਹਜ਼ਾਰ ਸਤਾਰਾਂ ਦੇ ਵਿੱਚ ਕੇਂਦਰ ਸਰਕਾਰ G S T ਲੈ ਕੇ ਆਈ ਸੀਗੀ। ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਇਸ ਸਿਸਟਮ ਦੇ ਵਿੱਚ ਹੋਰ ਸੁਧਾਰ ਕਰਦੇ ਹੋਏ ਬਹੁਤ ਸਾਰੀਆਂ ਵਸਤੂਆਂ ਜੋ ਪਹਿਲਾਂ ਬਾਰਾਂ ਪਰਸੈਂਟ ਦੇ ਵਿੱਚ ਸੀਗੀਆਂ, ਉਹਨਾਂ ਤੇ ਟੈਕਸ ਰੇਟ ਘਟਾ ਕੇ ਪੰਜ ਪਰਸੈਂਟ ਜਾਂ ਕਈਆਂ ਤੇ ਜ਼ੀਰੋ ਪਰਸੈਂਟ ਵੀ ਕੀਤਾ। ਅਠਾਈ ਪਰਸੈਂਟ ਵਾਲੀਆਂ ਆਈਟਮਾਂ ਵੀ ਅਠਾਰਾਂ ਦੇ ਵਿੱਚ। ਇਸ ਦੇ ਨਾਲ ਨਾ ਕੇਵਲ ਲੋਕਾਂ ਕੋਲੇ ਬਚਤ ਵਧੇਗੀ, ਜਿਸ ਨਾਲ ਉਹ ਹੋਰ ਖਰੀਦਦਾਰੀ ਕਰ ਸਕਣਗੇ, ਬਾਜ਼ਾਰ ਦੇ ਵਿੱਚ ਵੀ ਡਿਮਾਂਡ ਵਧੇਗੀ, ਜਿਸ ਦੇ ਨਾਲ ਫੈਕਟਰੀਆਂ ਦਾ ਕੰਮਕਾਰ ਵੀ ਵਧੀਆ ਚੱਲੇਗਾ ਅਤੇ ਰੁਜ਼ਗਾਰ ਦੇ ਵਿੱਚ ਵੀ ਵਾਧਾ ਹੋਏਗਾ। ਮੈਂ ਕੇਂਦਰ ਸਰਕਾਰ ਦੇ ਇਸ ਦੋ ਪੁਆਇੰਟ ਜ਼ੀਰੋ ਰਿਫਾਰਮ ਨੂੰ ਬਹੁਤ-ਬਹੁਤ ਵਧੀਆ ਮੰਨਦਾ ਹਾਂ ਤੇ ਉਮੀਦ ਕਰਦਾ ਹਾਂ ਕਿ ਕੇਂਦਰ ਸਰਕਾਰ ਤਿੰਨ ਪੁਆਇੰਟ ਜ਼ੀਰੋ ਵੀ ਲੈ ਕੇ ਆਏਗੀ, ਜਿਸ ਨਾਲ ਲੋਕਾਂ ਨੂੰ ਇਸ ਤੋਂ ਜ਼ਿਆਦਾ ਹੋਰ ਵੀ ਸਹੂਲਤ ਮਿਲੇਗੀ।
ਮੈਂ ਪ੍ਰਿੰਸੀਪਲ ਅਵਤਾਰ ਸਿੰਘ ਕਰੀਰ ਮੋਗਾ ਤੋਂ ਬੋਲ ਰਿਹਾ ਹਾਂ। ਭਾਰਤ ਸਰਕਾਰ ਵੱਲੋਂ ਜੀਐਸਟੀ ਦੀਆਂ ਦਰਾਂ ਵਿੱਚ ਵੱਡੀ ਤਬਦੀਲੀ ਕੀਤੀ ਗਈ ਹੈ। ਜੀਐਸਟੀ ਦੀਆਂ ਦਰਾਂ ਘਟਣ ਨਾਲ ਮਹਿੰਗਾਈ ਦਰ ਵੀ ਕਾਫੀ ਘਟ ਜਾਵੇਗੀ। ਸਾਡੀਆਂ ਰੋਜ਼ਾਨਾ ਘਰੇਲੂ ਵਸਤਾਂ ਵੀ ਕਾਫੀ ਜ਼ਿਆਦਾ ਸਸਤੀਆਂ ਹੋ ਗਈਆਂ ਹਨ। ਇੱਥੋਂ ਤੱਕ ਕਿ ਹੁਣ ਦਵਾਈਆਂ ਵੀ ਸਾਨੂੰ ਸਸਤੀਆਂ ਮਿਲਣਗੀਆਂ। ਦੂਸਰੇ ਪਾਸੇ ਵਪਾਰੀਆਂ ਦੇ ਸੇਲ ਵਿੱਚ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਵਾਧਾ ਹੋਵੇਗਾ। ਇਹ ਭਾਰਤ ਸਰਕਾਰ ਦਾ ਬਹੁਤ ਹੀ ਵਧੀਆ ਉਪਰਾਲਾ ਹੈ।
ਸਤਾਰਾਂ ਸਤੰਬਰ ਤੋਂ ਸੋਲਾਂ ਅਕਤੂਬਰ ਤੱਕ 8ਵਾਂ ਰਾਸ਼ਟਰੀ ਪੋਸ਼ਣ ਮਹੀਨਾ ਮਨਾਇਆ ਜਾ ਰਿਹਾ ਹੈ। ਇਸ ਮਹੀਨੇ ਦੌਰਾਨ ਔਰਤਾਂ ਤੇ ਬੱਚਿਆਂ ਦੇ ਪੋਸ਼ਣ ਅਤੇ ਸਿਹਤ ਉੱਪਰ ਖਾਸ ਧਿਆਨ ਦਿੰਦਿਆਂ ਉਪਰਾਲੇ ਕੀਤੇ ਜਾ ਰਹੇ ਨੇ। ਇਸ ਸੰਬੰਧੀ ਡਾਕਟਰਾਂ ਤੇ ਸਿਹਤ ਅਤੇ ਆਂਗਣਵਾੜੀ ਵਰਕਰਾਂ ਨੇ ਵੇਰਵੇ ਸਾਂਝੇ ਕੀਤੇ।
ਨਿਖਿਲ ਅਰੋੜਾ, ਜ਼ਿਲ੍ਹਾ ਪ੍ਰੋਗਰਾਮ ਅਫਸਰ, ਮੋਹਾਲੀ ਤੋਂ ਬੋਲ ਰਿਹਾ ਮੈਂ। ਛੇ ਸੌ ਬਵੰਜਾ ਆਂਗਣਵਾੜੀ ਸੈਂਟਰ ਤੇ ਪੂਰੇ ਅਕ੍ਰੋਸ ਮੋਹਾਲੀ ਚਾਰ ਬਲਾਕ ਮਾਜਰੀ, ਡੇਰਾਬੱਸੀ, ਖਰੜ ਵਨ ਤੇ ਖਰੜ ਟੂ ਅਕ੍ਰੋਸ ਮਨਾਇਆ ਜਾ ਰਿਹਾ ਹੈ। ਸੋ ਇਹਦੇ 'ਚ ਬੈਲੈਂਸ ਨਿਊਟ੍ਰੀਸ਼ਨ ਤੇ ਪੂਰਾ ਫੋਕਸ ਰਹੇਗਾ ਪ੍ਰੈਗਨੈਂਟ ਐਂਡ ਲੈਕਟੇਟਿੰਗ ਮਦਰਸ ਲਈ, ਬੱਚਿਆਂ ਲਈ, ਐਡੋਲਸੈਂਟ ਗਰਲਸ ਉਹਨਾਂ ਲਈ ਅਨੀਮੀਆ ਨੂੰ ਫਾਈਟ ਕਰਨ ਲਈ, ਯੰਗ ਬੱਚਿਆਂ ਨੂੰ ਕਿਵੇਂ ਅਸੀਂ ਆਇਰਨ ਡੈਫੀਸ਼ੀਐਂਸੀਜ਼ ਤੋਂ ਬਚਾਉਣਾ ਜਾਂ ਹੋਰ ਜਿੰਨੇ ਵੀ ਬੱਚਿਆਂ ਦੇ ਰਿਲੇਟਡ ਨਿਊਟ੍ਰੀਐਂਟ ਡੈਫੀਸ਼ੀਐਂਸੀ ਰਿਲੇਟਡ ਬਿਮਾਰੀ ਹੈ, ਉਹਨਾਂ ਤੋਂ ਕਿਵੇਂ ਦੂਰ ਕਰਨਾ ਤੇ ਇੱਕ ਬੈਲੈਂਸ ਡਾਈਟ ਵੱਲ ਲੈ ਕੇ ਜਾਣਾ ਹੈ। ਸਾਰੇ ਉਪਰਾਲੇ ਜੋ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਹੈ, ਉਹ ਸਾਰੇ ਅਮਲ ਵਿੱਚ ਲਿਆਂਦੇ ਜਾ ਰਹੇ ਹਨ।
मैं doctor Bhavneet, director principal medical college Mohali से बोल रही हूँ। बिल्डिंग सुपोषित और समृद्ध भारत, तो ये मेल न्यूट्रिशन और होलिस्टिक चाइल्ड डेवलपमेंट के लिए है। ये एक महीने का पूरा कैंपेन है। ओबेसिटी और शुगर और oil consumption, early child care education, पोषण भी, पढ़ाई भी, एक पेड़ माँ के नाम, और बाकी सारी है कि मेन का मतलब आदमियों का भी क्या रोल है न्यूट्रिशन और केयर गिविंग में, स्पेसिफिकली बच्चों के लिए, किशोरों के लिए और औरतों के लिए।
ਮੈਂ ਕੋਟਕਪੂਰਾ ਤੋਂ ਡਾਕਟਰ ਭਾਵਿਤ ਗੋਇਲ। ਮੁੱਖ ਰੂਪ 'ਚ ਸਾਨੂੰ ਸਿਹਤਮੰਦ ਰਹਿਣ ਲਈ ਚੰਗੇ ਭੋਜਨ ਅਤੇ ਚੰਗੀ ਜੀਵਨ ਸ਼ੈਲੀ ਨੂੰ ਅਪਣਾਉਣਾ ਚਾਹੀਦਾ ਹੈ। ਸਭ ਨੂੰ ਪਤਾ ਹੈ ਕਿ ਕੁਪੋਸ਼ਣ ਦੀ ਸਮੱਸਿਆ ਦੇਸ਼ ਦੇ ਵਿਕਾਸ ਵਿੱਚ ਰੋੜਾ ਬਣਦੀ ਹੈ। ਪੋਸ਼ਣ ਦੋ ਤਰ੍ਹਾਂ ਦਾ ਹੁੰਦਾ ਹੈ, ਮਾਈਕਰੋ ਤੇ ਮੈਕਰੋ, ਜਿਸ ਵਿੱਚ ਛੇ ਜ਼ਰੂਰੀ ਪੌਸ਼ਟਿਕ ਤੱਤ ਹੁੰਦੇ ਹਨ। ਇਹਨਾਂ ਪੌਸ਼ਟਿਕ ਤੱਤਾਂ ਦੀ ਵਰਤੋਂ ਕਰਨ ਦੀ ਲੋੜ ਹੁੰਦੀ ਹੈ। ਪੋਸ਼ਣ ਦਾ ਕੰਮ ਬੇਸਿਕਲੀ ਇਮਿਊਨਿਟੀ ਨੂੰ ਵਧਾਉਣਾ ਹੁੰਦਾ ਹੈ ਤੇ ਮੇਰੀ ਆਪ ਸਭ ਨੂੰ ਇਹੀ ਹੈ ਕਿ ਚੰਗਾ ਖਾਓ ਤੇ ਵਧੀਆ ਸਿਹਤ ਪਾਓ ਅਤੇ ਕੁਪੋਸ਼ਣ ਤੋਂ ਬਚੋ।
ਮੈਂ ਰਸ਼ਮੀ, ਆਂਗਣਵਾੜੀ ਵਰਕਰ, ਪਠਾਨਕੋਟ। ਅਸੀਂ ਪੋਸ਼ਣ ਮਾਹ ਮਨਾ ਰਹੇ ਹਾਂ, ਜਿਸ ਦੇ ਤਹਿਤ ਅਸੀਂ ਵੱਖ ਵੱਖ ਗਤੀਵਿਧੀਆਂ ਇਸ ਵਿੱਚ ਪੋਸ਼ਣ ਦੇ ਤਹਿਤ ਕਰਵਾਈਆਂ ਜਾਂਦੀਆਂ ਹਨ, ਜਿਸ ਵਿੱਚ ਕਿਸ਼ੋਰੀਆਂ ਨੂੰ ਕਿਵੇਂ ਉਹ ਆਪਣੀ ਅੱਛੀ ਖੁਰਾਕ ਲੈ ਕੇ ਆਪਣੀ ਸਿਹਤ ਨੂੰ ਅੱਛਾ ਰੱਖ ਸਕਦੇ ਹਨ। ਇਸ ਦੇ ਵਿੱਚ ਅਸੀਂ ਬੱਚਿਆਂ ਦਾ ਪੋਸ਼ਣ ਪ੍ਰਤੀ ਖਾਣਾ ਕਿਸ ਤਰ੍ਹਾਂ ਹੋਣਾ ਚਾਹੀਦਾ, ਉਹ ਜਾਗਰੂਕ ਕਰਦੇ ਹਾਂ। ਮਾਤਾ ਪਿਤਾ ਨੂੰ ਸਮਝਾਇਆ ਜਾਂਦਾ ਔਰ ਦਿਖਾਇਆ ਜਾਂਦਾ ਹੈ ਕਿ ਮਿਲਟਸ ਬੇਸਡ ਰੈਸਿਪੀ ਤੁਸੀਂ ਬਣਾ ਕੇ ਆਪਣੇ ਬੱਚੇ ਨੂੰ ਅਤੇ ਆਪ ਵੀ ਤੁਸੀਂ ਉਹ ਰੈਸਿਪੀਸ ਖਾ ਕੇ ਆਪਣੇ ਆਪ ਨੂੰ ਤੰਦਰੁਸਤ ਰੱਖ ਸਕਦੇ ਹੋ।
ਜਿਹੜੀ ਪੋਸ਼ਣ ਭਰਪੂਰ ਖੁਰਾਕ ਹੈ, ਖਾਸ ਕਰਕੇ ਜੋ ਸਾਡੀਆਂ ਗਰਭਵਤੀ ਔਰਤਾਂ ਹੈ ਔਰ ਛੋਟੇ ਬੱਚੇ ਹੈ, ਇਹਨਾਂ ਦੇ ਵਿੱਚ ਨਿਊਟ੍ਰੀਸ਼ਨ ਹੈ ਜਿਹੜੀ ਬੜੀ ਇੰਪੋਰਟੈਂਟ ਹੈ ਪੋਸ਼ਣ। ਤਾਂ ਇਸ ਸਮੇਂ ਦੌਰਾਨ ਕਿਉਂਕਿ ਗਰਭਵਤੀ ਔਰਤ ਜਿਹੜੀ ਹੈਗੀ ਹੈ, ਡਿਮਾਂਡ ਹੈ ਬਾਡੀ ਦੀ ਵੱਧ ਜਾਂਦੀ ਹੈ, ਤਾਂ ਉਸ ਨੂੰ ਅੱਛੀ ਖੁਰਾਕ ਲੈਣੀ ਚਾਹੀਦੀ ਹੈ ਔਰ ਹਰੀਆਂ ਸਬਜ਼ੀਆਂ ਤੇ ਫਲ ਜ਼ਿਆਦਾ ਮਾਤਰਾ 'ਚ ਲੈਣੇ ਚਾਹੀਦੇ ਤਾਂ ਕਿ ਸਾਡੇ ਬੱਚੇ ਸਿਹਤਮੰਦ ਰਹਿਣ। ਖਾਸ ਕਰਕੇ ਜਿਹੜਾ ਪਾਣੀ ਹੈ, ਸੇਫ ਵਾਟਰ ਬਹੁਤ ਇੰਪੋਰਟੈਂਟ ਹੈ। ਤਾਂ ਅਸੀਂ ਇਸ ਚੀਜ਼ ਦੇ ਜਿਹੜੀ ਪੋਸ਼ਣ ਭਰਪੂਰ ਖੁਰਾਕ ਹੈ, ਸਾਡੀ ਜਿਹੜੀ ਪਲੇਟ ਹੈ ਸਤਰੰਗੀ ਹੋਣੀ ਚਾਹੀਦੀ ਹੈ। ਹਰੀ ਸਬਜ਼ੀ ਵੀ ਹੈ, ਪੀਲਾ ਪਪੀਤਾ ਵੀ ਹੈ, ਚਿੱਟੀ ਮੂਲੀ ਵੀ ਹੈ, ਲਾਲ ਟਮਾਟਰ ਵੀ ਹੈ, ਉਸ 'ਚ ਸਾਰਾ ਜਿਹੜਾ ਹੈਗਾ ਛੋਲੇ ਵੀ ਹੈ, ਪੁੰਗਰੀ ਹੋਈ ਦਾਲ ਵੀ ਹੈ। ਤਾਂ ਇਸ ਤਰ੍ਹਾਂ ਦਾ ਜਿਹੜਾ ਭੋਜਨ ਹੈ, ਇਹ ਸਾਡੇ ਲਈ ਬਹੁਤ ਸਿਹਤਮੰਦ ਆ।
ਮੈਂ Harjinder Kaur, block extension educator, block Thatti Bhai, ਜ਼ਿਲ੍ਹਾ ਮੋਗਾ। ਜ਼ਿਲ੍ਹਾ ਮੋਗਾ ਵਿੱਚ ਅਸੀਂ ਵੱਖ-ਵੱਖ ਜਾਗਰੂਕਤਾ ਸੈਸ਼ਨ ਲਗਾ ਰਹੇ ਹਾਂ, ਜਿਸ ਤਹਿਤ ਅਸੀਂ ਖਾਸ ਕਰਕੇ ਗਰਭਵਤੀ ਔਰਤਾਂ ਨੂੰ ਕਾਉਂਸਲਿੰਗ ਸੈਸ਼ਨ ਦੇ ਰਹੇ ਹਾਂ। ਨਾਲ ਹੀ ਉਹਨਾਂ ਨੂੰ ਆਇਰਨ ਫੋਲਿਕ ਐਸਿਡ ਐਸਿਡ ਤੇ ਕੈਲਸ਼ੀਅਮ ਦੀਆਂ ਟੈਬਲੇਟਸ ਦੇ ਰਹੇ ਹਾਂ। ਇਸ ਤੋਂ ਇਲਾਵਾ ਆਸ਼ਾ ਵਰਕਰ ਨੂੰ ਜਾਗਰੂਕ ਕਰਕੇ ਘਰ ਘਰ ਸੁਨੇਹਾ ਪਹੁੰਚਾ ਰਹੇ ਹਾਂ ਅਤੇ ਸਕੂਲਾਂ ਵਿੱਚ ਬੱਚਿਆਂ ਨੂੰ ਜਾਗਰੂਕਤਾ ਸੈਸ਼ਨ ਦੇ ਰਹੇ ਹਾਂ ਅਤੇ ਫੂਡ ਸੰਬੰਧੀ ਕੰਪੀਟੀਸ਼ਨ ਕਰਵਾਏ ਜਾ ਰਹੇ ਹਨ, ਤਾਂ ਕਿ ਬੱਚੇ ਸਹੀ ਭੋਜਨ ਦੀ ਚੋਣ ਕਰ ਸਕਣ ਅਤੇ ਗਲਤ ਆਦਤਾਂ ਨੂੰ ਛੱਡ ਸਕਣ।
ਅੱਜ ਦੇ ਪ੍ਰੋਗਰਾਮ ਵਿੱਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਫਰੀਦਕੋਟ ਤੋਂ ਤਰਸੇਮ ਕੁਮਾਰ, ਮੋਹਾਲੀ ਤੋਂ ਮਨੋਜ ਗਿਰਧਰ, ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, ਮੋਗਾ ਤੋਂ ਊਸ਼ਾ ਕੌਰ ਜਸ਼ਨ, ਪਠਾਨਕੋਟ ਤੋਂ ਰਜਨੀਸ਼ ਤੇ ਫਾਜ਼ਿਲਕਾ ਤੋਂ ਜਲੇਸ਼ ਠਠਈ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਏਗੀ ਗੱਲਬਾਤ। ਉਦੋਂ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਅਮਨਪ੍ਰੀਤ ਕੌਰ, ਪੇਸ਼ਕਸ਼ ਰਾਜੇਸ਼ ਬਾਲੀ।